ਫਿਰੋਜ਼ਪੁਰ ਦਾ ਗਰੋਹ ਫੜਿਆ ਹੈ, ਚੋਰ ਗਰੋਹ ਫੜਿਆ ਹੈ, ਜਿਨ੍ਹਾਂ ਦੇ ਉੱਪਰ ਕਰੀਬ ਅ, ਤੁਹਾਨੂੰ ਦੱਸ ਦਈਏ ਬਾਰਾਂ ਜ਼ਿਲ੍ਹਿਆਂ ਦੇ ਵਿੱਚ ਵੀਹ ਤੋਂ ਵੱਧ ਮਾਮਲੇ ਦਰਜ ਸੀ, ਜਾਣੀ ਕਿ ਪਰਚੇ ਸੀ ਚੋਰੀ ਦੇ ਦਰਜ। ਇਹ ਗਰੋਹ ਸਿਰਫ ਚੋਰੀਆਂ ਹੀ ਕਰਦਾ ਸੀ ਔਰ ਫਿਲਹਾਲ ਦੀ ਘੜੀ ਦੇ ਵਿੱਚ ਇਹ ਗਰੋਹ ਚਾਰ ਬੰਦੇ, ਹਾਲਾਂਕਿ ਦੋ ਭਗੌੜੇ ਨੇ, ਚਾਰ ਬੰਦੇ ਹਿਮਾਚਲ ਪ੍ਰਦੇਸ਼ ਤੋਂ ਜਿਹੜੇ ਇਹ ਕਾਬੂ ਆ ਗਏ ਨੇ। ਤੁਹਾਨੂੰ ਦੱਸ ਦਈਏ, ਬੀਤੇ ਦਿਨੀ ਇਹਨਾਂ ਨੇ ਇੱਕ ਚੋਰੀ ਕੀਤੀ ਆ, ਇੱਕ ਸੁਨਿਆਰੇ ਦੀ ਦੁਕਾਨ ਦੇ ਵਿੱਚੋਂ ਤਿਜੋਰੀ ਪੱਟ ਕੇ ਲੈ ਗਏ ਆ, ਤਿਜੋਰੀ ਅ, ਨਾਲ ਹੀ ਲੈ ਗਏ ਆ ਔਰ ਪੰਜਾਹ ਤੋਲੇ ਸੋਨਾ ਜਿਹੜਾ ਦੱਸਿਆ ਜਾ ਰਿਹਾ ਸੁਨਿਆਰੇ ਦੇ ਦੁਕਾਨ ਦੇ ਵਿੱਚ ਸੀਗਾ, ਸੁਨਿਆਰੇ ਦਾ ਕਹਿਣਾ ਹੈ, ਔਰ ਵੀਹ ਕਿੱਲੋ ਚਾਂਦੀ ਦੱਸੀ ਜਾ ਰਹੀ ਹੈ। ਇਹ ਸੁਨਿਆਰੇ ਦਾ ਕਹਿਣਾ ਹੈ ਜੋ ਉਸਨੇ ਸ਼ਿਕਾਇਤ ਦੇ ਵਿੱਚ ਦਰਜ ਕਰਾਇਆ। ਔਰ ਸੁਨਿਆਰਿਆਂ ਨੂੰ ਇਹ ਟਾਰਗੇਟ ਬਣਾਉਂਦੇ ਸੀ ਔਰ ਇਹਦੇ ਚੋਂ ਜਿਹੜਾ ਸੋਨਾ ਹੈ ਉਹ ਫਿਰੋਜ਼ਪੁਰ ਦੇ ਮੱਲਾਂ ਵਾਲੇ ਦੇ ਵਿੱਚ ਵੇਚਿਆ ਗਿਆ ਸੀ, ਇੱਕ ਸੁਨਿਆਰੇ ਨੂੰ ਹੀ ਵੇਚਿਆ ਗਿਆ ਸੀ। ਔਰ ਫਿਲਹਾਲ ਇਹ ਹੁਣ ਚਾਰ ਦੋਸ਼ੀ ਜਿਹੜੇ ਨੇ ਇਹ ਗ੍ਰਿਫਤਾਰ ਕਰ ਲਏ ਨੇ, ਜੋ ਫਿਰੋਜ਼ਪੁਰ ਦੇ ਅ, ਰਹਿਣ ਵਾਲੇ ਨੇ, ਜਿਨ੍ਹਾਂ ਚੋਂ ਅ, ਕਰੀਬ ਉਹਨਾਂ ਦੇ ਕੋਲੋਂ ਤਿੰਨ ਕਿੱਲੋ ਚਾਂਦੀ, ਸਾਢੇ ਚਾਰ ਤੋਲੇ ਜਿਹੜਾ ਸੋਨਾ ਬਰਾਮਦ ਹੋਇਆ ਹੈ। ਅੱਠ ਲੱਖ ਰੁਪਈਆ ਵੀ ਇਹਨਾਂ ਦੇ ਕੋਲੋਂ ਹੁਣ ਮਿਲਿਆ ਹੈ ਜਦੋਂ ਇਹ ਕਾਬੂ ਆਏ ਨੇ। ਪੁਲਿਸ ਨੇ ਤਿੰਨ ਸੌ ਕਿਲੋਮੀਟਰ ਇਹਨਾਂ ਦਾ ਪਿੱਛਾ ਕੀਤਾ ਔਰ ਹਿਮਾਚਲ ਪ੍ਰਦੇਸ਼ ਦੇ ਵਿੱਚੋਂ ਜਾ ਕੇ ਇਹਨਾਂ ਨੂੰ ਜਿਹੜਾ ਪੁਲਿਸ ਨੇ ਕਾਬੂ ਕੀਤਾ ਹੈ। ਪੁਲਿਸ ਦਾ ਕਹਿਣਾ ਹੈ ਕਿ ਇਹ ਇੱਕ ਚਿੱਟੇ ਰੰਗ ਦੀ ਗੱਡੀ 'ਚ ਆਉਂਦੇ ਨੇ, ਸੁਨਿਆਰੇ ਦੀ ਦੁਕਾਨ ਪੱਟਦੇ ਨੇ ਔਰ ਪੱਟ ਕੇ ਉੱਥੋਂ ਤਿਜੋਰੀ, ਸੋਨਾ ਜੋ ਵੀ ਹੱਥ ਆਉਂਦਾ, ਪੈਸੇ, ਚੰਗਾ ਸਫਾਇਆ ਕਰਕੇ ਉੱਥੋਂ ਫਰਾਰ ਹੋ ਜਾਂਦੇ ਨੇ। ਸੀਸੀਟੀਵੀ ਦੇ ਆਧਾਰ ਤੇ, ਹੋਰ ਲਾਗੇ ਤਾਗੇ ਦੀਆਂ ਤਸਵੀਰਾਂ ਦੇ ਆਧਾਰ ਤੇ ਪੁਲਿਸ ਇਹਨਾਂ ਦਾ ਪਿੱਛਾ ਕਰਦੀ ਹੈ ਔਰ ਪਿੱਛਾ ਕਰਦੀ ਕਰਦੀ ਪੁਲਿਸ ਦੀਆਂ ਟੈਕਨੀਕਲ ਟੀਮਾਂ ਇਹਨਾਂ ਕੋਲੇ ਪਹੁੰਚ ਜਾਂਦੀਆਂ ਨੇ ਜਿੱਥੇ ਇਹ ਲੁਕੇ ਸੀ। ਇੱਕ ਧਾਰਮਿਕ ਸਥਾਨ ਤੇ ਲੁਕੇ ਸੀ ਜੋ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਸੀਗਾ। ਔਰ ਉੱਥੇ ਜਦੋਂ ਪੁਲਿਸ ਨੇ ਛਾਪਾ ਮਾਰਿਆ ਤਾਂ ਇਹਨਾਂ ਨੂੰ ਫੜਿਆ ਔਰ ਜਦੋਂ ਨਿਸ਼ਾਨਦੇਹੀ ਕੀਤੀ ਗਈ, ਇਹਨਾਂ ਦੀ ਪੁੱਛਗਿੱਛ ਕੀਤੀ ਗਈ ਔਰ ਇਹਨਾਂ ਨੇ ਦੱਸਿਆ ਕਿ ਇਹਨਾਂ ਨੇ ਮੱਲਾਂ ਵਾਲੇ ਦੇ ਵਿੱਚ ਇੱਕ ਸੁਨਿਆਰੇ ਦੇ ਕੋਲੇ ਜਿਹੜਾ ਸੋਨਾ ਵੇਚਿਆ ਸੀ। ਪਰ ਜਦੋਂ ਸੁਨਿਆਰੇ ਨੂੰ ਪੁਲਿਸ ਚੱਕਣ ਜਾਂਦੀ, ਸੁਨਿਆਰੇ ਨੂੰ ਪਹਿਲਾਂ ਭਿਣਕ ਲੱਗ ਜਾਂਦੀ, ਸੁਨਿਆਰਾ ਔਰ ਉਹਦਾ ਮੁੰਡਾ ਮੱਲਾਂ ਵਾਲੇ ਤੋਂ ਉਹ ਵੀ ਫਰਾਰ ਹੋ ਜਾਂਦੇ ਆ। ਤਾਂ ਫਿਲਹਾਲ ਦੀ ਘੜੀ ਤੁਹਾਨੂੰ ਦੱਸ ਦਈਏ ਕਿ ਇਹ ਗਰੋਹ ਦੇ ਉੱਪਰ ਕਰੀਬ ਬਾਰਾਂ ਜ਼ਿਲ੍ਹਿਆਂ 'ਚ, ਤੁਸੀਂ ਆਪ ਅੰਦਾਜ਼ਾ ਲਾਓ, ਬਾਰਾਂ ਜ਼ਿਲ੍ਹਿਆਂ 'ਚ ਵੱਖ-ਵੱਖ 'ਚ ਵੀਹ ਤੋਂ ਵੱਧ ਮਾਮਲੇ ਆ। ਇੰਜ ਕਹਿ ਲਈਏ ਕਿ ਜਿੰਨੀਆਂ ਵੀ ਲੁੱਟ ਅ, ਜਿੰਨੀਆਂ ਵੀ ਚੋਰੀਆਂ ਹੋ ਰਹੀਆਂ ਨੇ, ਸ਼ਟਰ ਤੋੜ ਕੇ, ਸ਼ਟਰ ਪੱਟ ਕੇ, ਉਹ ਆਪਾਂ ਕਹਿ ਸਕਦੇ ਆ ਇਹਨਾਂ ਦੇ ਗਰੋਹ ਵੱਲੋਂ ਕੀਤੀਆਂ ਹੋ ਸਕਦੀਆਂ ਨੇ। ਹਜੇ ਤਾਂ ਚਾਰ ਬੰਦੇ ਫੜੇ ਗਏ ਨੇ, ਹੋਰ ਕਿੰਨੇ ਬੰਦੇ ਨੇ ਇਹਦੇ ਵਿੱਚ ਉਹ ਤਾਂ ਹਜੇ ਇਨਵੈਸਟੀਗੇਸ਼ਨ ਜਾਂ ਪੁਲਿਸ ਦੇ ਰਿਮਾਂਡ ਤੋਂ ਬਾਅਦ ਪਤਾ ਲੱਗੇਗਾ। ਪਰ ਵੀਹ ਤੋਂ ਵੱਧ ਪਰਚੇ ਨੇ ਇਹਨਾਂ ਦੇ ਉੱਪਰ ਔਰ ਸਾਰੇ ਚੋਰੀ ਦੇ ਦੱਸੇ ਜਾ ਰਹੇ ਨੇ, ਜਿਹਦੇ ਚੋਂ ਫਰੀਦਕੋਟ ਦੇ ਵਿੱਚ ਆ, ਹੋਰ ਜ਼ਿਲ੍ਹਿਆਂ 'ਚ ਨੇ ਔਰ ਪੰਜਾਬ ਤੋਂ ਬਾਹਰ ਵੀ ਨੇ ਜਿਹੜੇ ਇਹਨਾਂ ਦੇ ਮਾਮਲੇ ਹਰਿਆਣੇ ਦੇ ਵਿੱਚ ਨੇ, ਇਹਨਾਂ ਦੇ ਜਿਹੜੇ ਮਾਮਲੇ ਦਰਜ ਨੇ ਇਹਨਾਂ ਦੇ ਉੱਪਰ। ਔਰ ਫਿਲਹਾਲ ਇਹਨਾਂ ਨੂੰ ਕਾਬੂ ਜਿਹੜਾ ਕੀਤਾ ਗਿਆ ਉਹ ਕੋਟਕਪੂਰਾ ਦੀ, ਸੌਰੀ, ਉਹ ਕਪੂਰਥਲਾ ਦੀ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ। ਕਪੂਰਥਲਾ ਦੇ ਵਿੱਚ ਇਹ ਸੁਨਿਆਰੇ ਦੀ ਦੁਕਾਨ ਤੇ ਚੋਰੀ ਕਰਦੇ ਨੇ, ਜਿੱਥੋਂ ਇਹਨਾਂ ਨੂੰ ਭੱਜ ਜਾਂਦੇ ਨੇ ਔਰ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਫੜ ਲਿਆ ਜਾਂਦਾ ਹੈ। ਫਿਲਹਾਲ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਇਸ ਦੇ ਸੰਬੰਧ ਦੇ ਵਿੱਚ। ਪ੍ਰੈਸ ਕਾਨਫਰੰਸ ਦੇ ਵਿੱਚ ਵੱਡੇ ਖੁਲਾਸੇ ਹੋਏ ਨੇ ਇਹਨਾਂ ਮੁੰਡਿਆਂ ਨੂੰ ਲੈ ਕੇ, ਜਿਨ੍ਹਾਂ ਚੋਂ ਚਾਰ ਮੁੰਡੇ ਫੜੇ ਨੇ ਜਿਹੜੇ ਫਿਰੋਜ਼ਪੁਰ ਦੇ ਨੇ, ਦੋ ਭਗੌੜੇ ਨੇ, ਉਹਨਾਂ ਨੂੰ ਜਿਹੜਾ ਟਰੇਸ ਕੀਤਾ ਜਾ ਰਿਹਾ ਔਰ ਸੁਨਿਆਰੇ ਨੂੰ ਵੀ ਜਿਹੜਾ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਹੋ ਸਕਦਾ ਖਬਰ ਕਰਦਿਆਂ ਤੱਕ ਉਹ ਸੁਨਿਆਰਾ ਵੀ ਫੜਿਆ ਗਿਆ ਹੋਵੇ, ਕਿਉਂਕਿ ਉਹ ਵੀ ਦੁਕਾਨ ਬੰਦ ਕਰਕੇ ਆਪਦੀ ਔਰ ਆਪਦਾ ਮੁੰਡਾ ਉੱਥੋਂ ਫਰਾਰ ਹੋ ਗਏ ਨੇ। ਪਤਾ ਨਹੀਂ ਕਿੰਨਾ ਚੋਰੀ ਦਾ ਸਮਾਨ ਉਹ ਲੈਂਦੇ ਰਹੇ ਨੇ, ਹੋਰ ਕਿੰਨੇ ਸਮੇਂ ਤੋਂ ਇਹ ਗਰੋਹ ਕੰਮ ਕਰ ਰਿਹਾ ਸੀ ਔਰ ਕਿੰਨਿਆਂ ਕੁ ਚੋਰੀ ਦਾ ਸੋਨਾ ਇਹ ਸੁਨਿਆਰੇ ਲੈ ਚੁੱਕੇ ਨੇ, ਇਹ ਤਾਂ ਹੁਣ ਪੁਲਿਸ ਦੀ ਪੁੱਛਗਿੱਛ ਤੋਂ ਬਾਅਦ ਪਤਾ ਚੱਲੇਗਾ। ਪਰ ਤੁਸੀਂ ਆਪ ਸੋਚੋ ਕਿ ਬਹੁਤ ਵੱਡਾ ਇਹ ਗਰੋਹ ਆ ਜਿਹੜਾ ਜਿਸ ਦਾ ਪਰਦਾ ਫਾਸ਼ ਹੋਇਆ ਹੈ। ਤਾਂ ਤਿਜੋਰੀ ਹੀ ਚੱਕ ਕੇ ਲੈ ਗਏ ਸੀ ਇਹ ਚੋਰ ਉਥੋਂ ਸੁਨਿਆਰੇ ਦੀ ਦੁਕਾਨ ਦੇ ਅੰਦਰੋਂ। ਫਿਲਹਾਲ ਦੀ ਘੜੀ ਪੁੱਛਗਿੱਛ ਜਾਰੀ ਆ, ਪੁਲਿਸ ਰਿਮਾਂਡ ਲੈ ਚੁੱਕੀ ਆ। ਹੁਣ ਦੇਖਣਾ ਹੋਵੇਗਾ ਕਿ ਬਾਕੀ ਦਾ ਸੋਨਾ, ਬਾਕੀ ਦੇ ਪੈਸੇ ਜਾਂ ਬਾਕੀ ਹੋਰ ਕਿਹੜੇ ਜ਼ਿਲ੍ਹਿਆਂ 'ਚ ਕਿੱਥੇ ਕਿੱਥੇ ਇਹਨਾਂ ਨੇ ਲੁੱਟਾਂ, ਚੋਰੀਆਂ ਜਾਂ ਡਕੈਤੀਆਂ ਕੀਤੀਆਂ ਨੇ, ਇਹ ਤਾਂ ਹੁਣ ਪੁਲਿਸ ਦੀ ਪੁੱਛਗਿੱਛ ਤੋਂ ਬਾਅਦ ਪਤਾ ਚੱਲੇਗਾ। ਪ੍ਰੈਸ ਕਾਨਫਰੰਸ ਦੇ ਵਿੱਚ ਕਪੂਰਥਲਾ ਦੀ ਪੁਲਿਸ ਨੇ ਹੋਰ ਕੀ ਕੁਝ ਜਾਣਕਾਰੀ ਦਿੱਤੀ ਆ, ਉਹ ਤੁਸੀਂ ਆਪ ਸੁਣ ਲਓ।
ਸਰ, ਜਿਹੜੀ ਇਹ ਪਿਛਲੇ ਕੁਝ ਦਿਨ ਪਹਿਲਾਂ ਕਪੂਰਥਲਾ ਦੇ ਸਰਾਫਾ ਬਾਜ਼ਾਰ 'ਚ ਸੁਨਿਆਰੇ ਦੀ ਦੁਕਾਨ ਤੇ ਲੁੱਟ ਹੋਈ ਹੈ, ਉਹਦੇ 'ਚ ਪੁਲਿਸ ਨੇ ਕੀ ਹੁਣ ਤੱਕ ਇਨਵੈਸਟੀਗੇਸ਼ਨ 'ਚ ਪਾਇਆ ਔਰ ਕੀ ਕੀ ਬਰਾਮਦਗੀਆਂ ਨੇ, ਕਿਹੋ ਜਿਹੇ ਲੋਕਾਂ ਦਾ ਪ੍ਰੋਫਾਈਲ ਹੈ ਜਿਹੜੇ ਫੜੇ ਗਏ?
ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸਖਤ ਲੜਾਈ ਦੀ ਸ਼ੁਰੂਆਤ ਕੀਤੀ ਹੈ, ਜਿਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਇੱਕ ਇੰਟਰਸਟੇਟ ਗੈਂਗ ਆਫ ਰੋਬਰਸ, ਉਹਨੂੰ ਕਪੂਰਥਲਾ ਪੁਲਿਸ ਵੱਲੋਂ ਬੜੀ ਹੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਅਰੈਸਟ ਕੀਤਾ ਗਿਆ। ਇਸ ਮਹੀਨੇ ਦੀ ਅੱਠ ਤਰੀਕ ਨੂੰ ਤਕਰੀਬਨ ਸਵੇਰੇ ਸਵਾ ਚਾਰ ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੁਝ ਅਣਪਛਾਤੇ ਤਿੰਨ ਚਾਰ ਨਕਾਬਪੋਸ਼ ਲੋਕ ਚਿੱਟੇ ਰੰਗ ਦੀ ਹਿਊ ਹਿਊਂਡਈ ਐਕਸੈਂਟ ਗੱਡੀ ਦੇ ਵਿੱਚ ਆਏ ਸਨ ਅਤੇ ਸਰਾਫਾ ਬਾਜ਼ਾਰ ਦੇ ਵਿੱਚ ਇੱਕ ਸੁਨਿਆਰੇ ਦੀ ਦੁਕਾਨ ਤੇ ਉਹਦੇ ਤਾਲੇ ਤੋੜ ਕੇ, ਸ਼ਟਰ ਖੋਲ੍ਹ ਕੇ ਦੁਕਾਨ ਦੇ ਵਿੱਚੋਂ ਬੜੀ ਭਾਰੀ ਮਾਤਰਾ ਦੇ ਵਿੱਚ ਜਿਹੜਾ ਚਾਂਦੀ ਅਤੇ ਸੋਨਾ ਦੀ ਲੁੱਟ ਕੀਤੀ ਹੈ ਅਤੇ ਤਿਜੋਰੀ ਵੀ ਜਿਹੜਾ ਪੱਟ ਕੇ ਲੈ ਗਏ ਹਨ। ਇਹਦੇ ਤੇ ਤੁਰੰਤ ਕਾਰਵਾਈ ਕਰਦੇ ਹੋਏ ਮੌਕੇ ਤੇ ਜਿਹੜੀ ਪੁਲਿਸ ਟੀਮਾਂ ਪਹੁੰਚੀਆਂ, ਸੀਨੀਅਰ ਅਫਸਰਾਂ ਨੇ ਮੌਕੇ ਦਾ ਜਾਇਜ਼ਾ ਲਿਆ। ਤੁਰੰਤ ਕਾਰਵਾਈ ਕਰਦੇ ਹੋਏ ਮਦਈ ਮੁਕੱਦਮਾ ਵੱਲੋਂ ਸਟੇਟਮੈਂਟ ਰਿਕਾਰਡ ਕਰਕੇ ਸਖਤ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਹੈ। ਮੁਕੱਦਮੇ ਦੀ ਤਫਤੀਸ਼ ਨੂੰ ਅੱਗੇ ਵਧਾਉਂਦੇ ਹੋਏ S P D, D S P D, D S P Kapurthala, ਐਸਐਚਓ ਸਿਟੀ ਕਪੂਰਥਲਾ ਅਤੇ ਇੰਚਾਰਜ ਸੀਆਈਏ ਕਪੂਰਥਲਾ ਦੇ ਹੇਠ ਵੱਖ-ਵੱਖ ਟੀਮਾਂ ਬਣਾਈਆਂ ਗਈਆਂ, ਜਿਹਦੇ ਵਿੱਚ ਦੋਸ਼ੀਆਂ ਨੂੰ ਅੱਗੇ ਦੇ ਪਿੱਛੇ ਦੋਵੇਂ ਪਾਸੇ ਟਰੈਕ ਕੀਤਾ ਗਿਆ। ਲਗਾਤਾਰ ਹੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਟੀਮਾਂ ਨੇ ਦੋਸ਼ੀਆਂ ਨੂੰ ਤਕਰੀਬਨ ਤਿੰਨ ਸੌ ਕਿਲੋਮੀਟਰ ਤੱਕ ਫੋਲੋ ਕੀਤਾ ਹੈ ਤੇ ਫੋਲੋ ਕਰਨ ਉਪਰੰਤ ਇਹਨਾਂ ਦੇ ਜਿਹੜੇ ਟ੍ਰੇਲ ਹੈ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਨਿਕਲੇ ਹਨ। ਇਹਦੇ ਵਿੱਚ ਗੱਲ ਇਹ ਸਾਹਮਣੇ ਆਈ ਹੈਗੀ ਹੈ ਕਿ ਦੋਸ਼ੀਆਂ ਨੇ ਵੱਖ-ਵੱਖ ਤਰੀਕੇ ਨਾਲ ਪੁਲਿਸ ਨੂੰ ਚਕਮਾ ਦੇਣ ਦੀ ਕੋਸ਼ਿਸ਼ ਕੀਤੀ ਹੈਗੀ ਹੈ, ਪਰ ਫਿਰ ਵੀ ਪੁਲਿਸ ਨੇ ਬੜੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਇਹ ਦੋਸ਼ੀਆਂ ਦੇ ਜਿਹੜਾ ਇਹਨਾਂ ਦਾ ਟਰੇਸ ਕਰ ਲਿਆ ਸੀਗਾ। ਸਾਨੂੰ ਬੜੇ ਵਧੀਆ ਜਿਹੜੀ ਇਨਪੁਟ ਮਿਲੀ ਸੀ ਕਿ ਜਿਹੜੇ ਦੋਸ਼ੀ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਕਾਂਗੜਾ ਦੇ ਵਿੱਚ ਹੈਗੇ ਆ। ਤੁਰੰਤ ਸਾਡੀ ਟੀਮਾਂ ਉੱਥੇ ਪਹੁੰਚ ਗਈਆਂ। ਦੋਸ਼ੀਆਂ ਨੂੰ ਖਬਰ ਲੱਗੀ ਤੇ ਉਹ ਉੱਧਰ ਵੀ ਜਿਹੜਾ ਫਰਾਰ ਫਰਾਰ ਉਹ ਹੋ ਗਏ ਸੀ ਸਾਡੇ ਪਹੁੰਚਣ ਤੋਂ ਪਹਿਲਾਂ, ਤੇ ਹਿਮਾਚਲ ਪੁਲਿਸ ਦੇ ਨਾਲ ਤਾਲਮੇਲ ਕਰਕੇ ਅਸੀਂ ਦੋਸ਼ੀਆਂ ਦੇ ਪਿੱਛੇ ਪਏ ਰਹੇ ਤੇ ਹੁਣ ਜਿਹੜਾ ਜ਼ਿਲ੍ਹਾ ਮੰਡੀ ਦੇ ਵਿੱਚੋਂ ਜਿਹੜਾ ਇਸ ਵਾਰਦਾਤ ਦਾ ਮੁੱਖ ਦੋਸ਼ੀ ਹੈ ਜੌਨੀ ਉਰਫ ਰਾਜੂ, ਜਿਹੜਾ ਜ਼ਿਲ੍ਹਾ ਫਿਰੋਜ਼ਪੁਰ ਦਾ ਰਹਿਣ ਵਾਲਾ ਹੈਗਾ, ਉਹਨੂੰ ਅਸੀਂ ਜ਼ਿਲ੍ਹਾ ਮੰਡੀ ਤੋਂ ਅਰੈਸਟ ਕੀਤਾ ਹੈ ਤੇ ਉਹਦੇ ਕੋਲ ਜਿਹੜੀ ਇੱਕ ਬਰੈਜ਼ਾ ਗੱਡੀ ਵੀ ਰਿਕਵਰ ਹੋਈ ਹੈ। ਉਹਦੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਉਹਨੇ ਇਹ ਜਿਹੜੀ ਵਾਰਦਾਤ ਦੇ ਵਿੱਚ ਚਿੱਟੇ ਰੰਗ ਦੀ ਹਿਊਂਡੇ ਐਕਸੈਂਟ ਗੱਡੀ ਹੈ, ਉਹ ਇੱਕ ਉਹਦਾ ਮਿੱਤਰ ਅਮਨ ਹੈਗਾ, ਅਮਨਦੀਪ ਸਿੰਘ, ਇਹ ਵੀ ਜਿਹੜਾ ਕੁਲਗੜੀ ਥਾਣਾ ਕੁਲਗੜੀ ਏਰੀਆ ਦੇ ਜਿਹੜਾ ਜ਼ਿਲ੍ਹਾ ਫਿਰੋਜ਼ਪੁਰ 'ਚ ਪੈਂਦਾ ਹੈ, ਉਹਦੇ ਕੋਲੋਂ ਜਿਹੜੀ ਇਹ ਵਾਰਦਾਤ ਲਈ ਗੱਡੀ ਲਈ ਸੀ। ਜਿਹੜਾ ਅਮਨ ਦੇ ਨੂੰ ਆਪਾਂ ਕਾਂਗੜਾ ਜ਼ਿਲ੍ਹੇ ਦੇ ਵਿੱਚੋਂ ਹਿਮਾਚਲ ਪ੍ਰਦੇਸ਼ 'ਚੋਂ ਜਿਹੜਾ ਅਰੈਸਟ ਕੀਤਾ ਹੈ। ਦੋਵਾਂ ਨੂੰ ਅਰੈਸਟ ਕਰਕੇ ਅਸੀਂ ਜਿਹੜਾ ਵਾਪਸ ਫਿਰੋਜ਼ਪੁਰ ਲੈ ਕੇ ਆਏ, ਉਹਨਾਂ ਦਾ ਅਸੀਂ ਰਿਮਾਂਡ ਲਿਆ ਹੈ। ਦੌਰਾਨੇ ਪੁੱਛਗਿੱਛ ਇਹ ਗੱਲ ਸਾਹਮਣੇ ਆਈ ਕਿ ਜੋ ਵੀ ਲੁੱਟ ਦਾ ਸਮਾਨ ਸੀਗਾ, ਉਹਨਾਂ ਨੇ ਇੱਕ ਲੋਕਲ ਮੁੱਲਾ ਮੱਲਾ ਵਾਲਾ ਦਾ ਜਿਹੜਾ ਸੁਨਿਆਰਾ ਸੀਗਾ, ਉਹਨੂੰ ਜਿਹੜਾ ਸਾਰਾ ਸਮਾਨ ਵੇਚਿਆ ਸੀਗਾ। ਤੁਰੰਤ ਹੀ ਇਹ 'ਤੇ ਕਾਰਵਾਈ ਕਰਦੇ ਹੋਏ ਟੀਮਾਂ ਲੱਗ ਗਈਆਂ ਤੇ ਜਿਹੜੇ ਸੁਨਿਆਰੇ ਸੀ ਆਪਣੀ ਦੁਕਾਨਾਂ ਬੰਦ ਕਰਕੇ ਲੁਕੇ ਹੋਏ ਸੀ, ਭੱਜੇ ਹੋਏ ਸੀ, ਤੇ ਟੀਮਾਂ ਨੇ ਉਹਨਾਂ ਦਾ ਪਿੱਛਾ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਹੈ। ਜਿਹੜੇ ਦੋ ਸੁਨਿਆਰੇ ਧਰਮਪਾਲ ਸਿੰਘ ਜਿਹੜੇ ਹੈਗੇ ਆ ਮੱਲਾ ਵਾਲਾ ਦੇ ਰਹਿਣ ਵਾਲੇ, ਉਹਨਾਂ ਨੂੰ ਤੇ ਉਹਨਾਂ ਦੇ ਬੇਟਾ ਜਿਹੜਾ ਰਾਹੁਲ ਸ਼ਰਮਾ, ਇਹ ਦੋਵਾਂ ਨੂੰ ਅਸੀਂ ਅਰੈਸਟ ਕੀਤਾ ਹੈ। ਉਹਨਾਂ ਕੋਲੋਂ ਅਸੀਂ ਅੱਠ ਲੱਖ ਰੁਪਏ, ਤਿੰਨ ਕਿੱਲੋ ਚਾਂਦੀ ਤੇ ਸਾਢੇ ਚਾਰ ਜਿਹੜਾ ਤੋਲਾ ਸੋਨਾ, ਉਹ ਵੀ ਜਿਹੜਾ ਵਾਰਦਾਤ ਦੇ ਵਿੱਚ ਜਿਹੜਾ ਚੋਰੀ ਕੀਤਾ ਸੀ ਤੇ ਸੁਨਿਆਰਿਆਂ ਨੂੰ ਵੇਚਿਆ ਸੀ, ਉਹ ਅਸੀਂ ਰਿਕਵਰ ਕਰ ਲਿਆ। ਇਹ ਦੱਸਣਯੋਗ ਗੱਲ ਹੈ ਕਿ ਜਿਹੜਾ ਇਸ ਵਾਰਦਾਤ ਦਾ ਮੁੱਖ ਦੋਸ਼ੀ ਹੈ ਜੌਨੀ ਉਰਫ ਰਾਜੂ, ਇਹਦੇ ਉੱਤੇ ਪਹਿਲਾਂ ਹੀ ਤਕਰੀਬਨ ਵੀਹ ਅਪਰਾਧਿਕ ਮੁਕੱਦਮੇ ਬਾਰਾਂ ਜ਼ਿਲ੍ਹਿਆਂ ਦੇ ਵਿੱਚ ਦਰਜ ਹਨ, ਜਿਹਦੇ ਵਿੱਚ ਜ਼ਿਲ੍ਹਾ ਬਠਿੰਡਾ, ਲੁਧਿਆਣਾ, ਬਰਨਾਲਾ, ਸਿਰਸਾ ਹਰਿਆਣਾ, ਸੰਗਰੂਰ, ਫਤਿਹਾਬਾਦ ਹਰਿਆਣੇ ਦੇ ਵਿੱਚ, ਕੈਥਲ ਹਰਿਆਣਾ, ਬਟਾਲਾ, ਅੰਮ੍ਰਿਤਸਰ, ਫਰੀਦਕੋਟ ਅਤੇ ਗਿੱਦੜਬਾਹਾ ਦੇ ਵਿੱਚ ਟੋਟਲ ਕੁੱਲ ਵੀਹ ਮੁਕੱਦਮੇ ਜਿਹੜੇ ਅਪਰਾਧਿਕ ਮੁਕੱਦਮੇ ਪਹਿਲਾਂ ਹੀ ਦਰਜ ਸਨ ਤੇ ਇਹ ਬੇਲ ਤੇ ਬਾਹਰ ਸੀ। ਤੇ ਇਹ ਜਿਹੜਾ ਜੌਨੀ ਨਸ਼ਾ ਕਰਨ ਦਾ ਆਦੀ ਸੀਗਾ ਤੇ ਨਸ਼ਾ ਕਰਕੇ ਹੀ ਜਿਹੜਾ ਰਾਤ ਨੂੰ ਇਹਨੇ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਆ ਕੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈਗਾ।
ਇਸ ਵਾਰਦਾਤ ਦੇ ਵਿੱਚ ਬਾਕੀ ਦੇ ਜਿਹੜੇ ਤਿੰਨ ਦੋਸ਼ੀ ਹੈ, ਉਹ ਅਸੀਂ ਨੋਮੀਨੇਟ ਜਿਹੜੇ ਕਰ ਲਏ ਹਨ, ਉਹਨਾਂ ਦੀ ਸ਼ਨਾਖਤ ਹੋ ਗਈ ਹੈ। ਉਹਨਾਂ ਦੇ ਪਿੱਛੇ ਵੀ ਸਾਡੀ ਵੱਖ-ਵੱਖ ਟੀਮਾਂ ਲੱਗੀਆਂ ਹੋਈਆਂ, ਜਿਹੜਾ ਉਹਨਾਂ ਤੋਂ ਹੋਰ ਵੀ ਜਿਹੜੀ ਬਰਾਮਦਗੀਆਂ ਹੋਣ ਦੀ ਜਿਹੜੀ ਪੂਰੀ ਜਿਹੜਾ ਉਮੀਦ ਹੈਗੀ ਹੈ ਤੇ ਅਸੀਂ ਬਹੁਤ ਹੀ ਛੇਤੀ ਉਹਨਾਂ ਨੂੰ ਵੀ ਅਰੈਸਟ ਕਰ ਲਾਂਗੇ।
ਸਰ, ਇਹਦੇ ਵਿੱਚ ਜਿੱਦਾਂ ਵੀਹ ਮੁਕੱਦਮੇ ਤੁਸੀਂ ਦੱਸ ਰਹੇ ਹੋ ਦਰਜ ਹੈ, ਇਹਦੇ ਵਿੱਚ ਮੋਸਟਲੀ ਮੁਕੱਦਮੇ ਚੋਰੀ ਦੇ?
ਇਹਦੇ 'ਚ ਆਲਮੋਸਟ ਜਿਹੜੇ ਸਾਰੇ ਮੁਕੱਦਮੇ ਆ, ਆਲਮੋਸਟ ਸਾਰੇ ਹੀ ਮੁਕੱਦਮੇ ਜਿਹੜੇ ਚੋਰੀ ਦੇ ਹੈਗੇ।
ਜੀ। ਔਰ ਸਰ, ਇਹ ਇਹ ਕੀ ਇਹ ਜਿਹੜੇ ਲੋਕ ਇਸ ਵਿੱਚ ਅ, ਫੜੇ ਗਏ ਨੇ, ਕੀ ਆਪਸ ਦੇ ਵਿੱਚ ਨੋਨ ਨੇ, ਰਿਸ਼ਤੇਦਾਰੀ ਹੈ ਜਾਂ ਫਿਰ ਇਹ ਮਿਲ ਕੇ ਹੀ ਕੰਮ ਕਰਦੇ ਸੀ?
ਨਹੀਂ, ਬਿਲਕੁਲ, ਜਿਹੜੇ ਦੋਸ਼ੀ ਜਿਨ੍ਹਾਂ ਨੇ ਵਾਰਦਾਤ ਕੀਤੀ ਸੀ, ਉਹ ਆਪਸ 'ਚ ਰਿਸ਼ਤੇਦਾਰ ਹੈਗੇ ਆ ਤੇ ਜਿਹੜਾ ਇਹ ਸੁਨਿਆਰਾ ਹੈਗਾ, ਇਹਨਾਂ ਦੇ ਪਹਿਲਾਂ ਹੀ ਮੁੱਖ ਦੋਸ਼ੀ ਜੌਨੀ ਅਤੇ ਇਹਨਾਂ ਦੇ ਜਿਹੜੇ ਭਰਾ ਇੱਕ ਹੈਗੇ ਆ ਜਿਹੜੇ ਨਾਮਜ਼ਦ ਹੋਏ ਆ, ਉਹਨਾਂ ਨਾਲ ਪਹਿਲਾਂ ਹੀ ਲਿੰਕ ਸੀਗੇ ਤੇ ਹੋ ਸਕਦਾ ਹੈ ਪਹਿਲਾਂ ਵੀ ਜਿਹੜੀ ਵਾਰਦਾਤਾਂ ਦੇ ਵਿੱਚ ਇਹਨਾਂ ਨੇ ਚੋਰੀ ਕੀਤੀ ਹੋਏ, ਇਹੀ ਜਿਹੜੇ ਸੁਨਿਆਰੇ ਨੂੰ ਵੇਚਿਆ।
ਸਰ, ਇਹਨਾਂ ਨੇ ਪਹਿਲੇ ਰੈਕੀ ਕਰਵਾਈ ਦੁਕਾਨ ਦੀ?
ਇਹ ਅਜੇ ਅੰਡਰ ਇਨਵੈਸਟੀਗੇਸ਼ਨ ਹੈ।
ਇਹ ਇਸ
ਸਰ, ਇਹਦੇ ਵਿੱਚ ਹੁਣ ਕੁੱਲ ਦੋਸ਼ੀ ਕਿੰਨੇ ਫੜੇ ਜਾ ਚੁੱਕੇ ਨੇ ਔਰ ਕਿੰਨੇ ਪੈਂਡਿੰਗ ਨੇ?
ਇਹਦੇ ਵਿੱਚ ਕੁੱਲ ਚਾਰ ਦੋਸ਼ੀ ਅਸੀਂ ਮੁਕੱਦਮੇ ਦੇ ਫੜ ਲਏ ਹਨ, ਜਿਹਦੇ ਵਿੱਚ ਇਸ ਵਾਰਦਾਤ ਦਾ ਮਾਸਟਰਮਾਈਂਡ ਜਿਹੜਾ ਜੌਨੀ ਉਰਫ ਰਾਜੂ ਉਹ ਹੈਗਾ ਤੇ ਬਾਕੀ ਜਿਹੜੇ ਤਿੰਨ ਦੋਸ਼ੀ ਹੈ, ਉਹਨਾਂ ਨੂੰ ਅਸੀਂ ਬਹੁਤ ਛੇਤੀ ਅਰੈਸਟ ਕਰ ਲਾਂਗੇ।
ਸ- ਸ਼ਹਿਰ 'ਚ ਇੰਨੇ ਸੁਨਿਆਰੇ ਆ, ਇੱਕ ਹੀ ਸੁਨਿਆਰੇ ਨੂੰ ਟਾਰਗੇਟ ਕੀਤਾ ਗਿਆ, ਕਿਸ ਤਰ੍ਹਾਂ ਕੀਤਾ ਗਿਆ ਉਹਨਾਂ ਨੂੰ ਇਹ ਚੋਰੀ ਨੂੰ?
ਜੋ ਹੁਣ ਤੱਕ ਗੱਲ ਸਾਹਮਣੇ ਆਈ ਹੈਗੀ ਹੈ ਕਿ ਇਹ ਅਚਨਚੇਤ ਹੀ ਇੱਥੇ ਰੁਕੇ ਹੈਗੇ ਆ। ਬਾਕੀ ਇਹ ਬਿਲਕੁਲ ਅੰਡਰ ਇਨਵੈਸਟੀਗੇਸ਼ਨ ਹੈਗਾ ਮੈਟਰ, ਹੋ ਸਕਦਾ ਹੈ ਟਾਰਗੇਟ ਕੀਤਾ ਹੋਏ। ਇਹਦੇ 'ਚ ਅਸੀਂ ਡੂੰਘਾਈ ਨਾਲ ਤਫਤੀਸ਼ ਕਰਾਂਗੇ।
Thank you.